Birthday party 'ਚ ਤਿੰਨ ਲੋਕਾਂ ਦਾ ਕੀਤਾ ਕਤਲ, ਤਾਬੜਤੋੜ ਚਲਾਈਆਂ ਗੋਲੀਆਂ, ਦੋ ਨੌਜਵਾਨ ਅਤੇ ਇੱਕ ਕੁੜੀ ਦਾ ਕੀਤਾ ਕਤਲ। ਦਿੱਲੀ ਤੋਂ ਪੰਚਕੂਲਾ ਆਏ ਸੀ ਪਾਰਟੀ ਕਰਨ। ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਪੰਚਕੂਲਾ ਦੇ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ, ਤਾਂ ਇਹ ਗੋਲੀਆਂ ਉਸ ਵਕਤ ਚਲਾਈਆਂ ਗਈਆਂ ਜਦੋਂ ਦੋ ਨੌਜਵਾਨਾਂ ਦੇ ਨਾਲ ਇੱਕ ਕੁੜੀ ਜਨਮ ਦਿਨ ਦੀ ਪਾਰਟੀ ਮਨਾਉਣ ਦੇ ਲਈ ਦਿੱਲੀ ਤੋਂ ਪੰਚਕੂਲਾ ਆਏ ਸੀ। ਪੰਚਕੂਲਾ ਦੇ ਇੱਕ ਰੈਸਟੋਰੈਂਟ ਦੇ ਵਿੱਚ ਰੁਕੇ ਸੀ, ਤਾਂ ਪੰਚਕੂਲਾ ਦੇ ਵਿੱਚ ਰਹਿੰਦੇ ਇੱਕ ਦੋਸਤ ਦਾ ਜਨਮ ਦਿਨ ਸੀ, ਤਾਂ ਉਹਨਾਂ ਦੇ ਵੱਲੋਂ ਇਹਨਾਂ ਤਿੰਨਾਂ ਨੂੰ ਇਨਵਾਈਟ ਕੀਤਾ ਹੋਇਆ ਸੀ। ਤਾਂ ਜਿਵੇਂ ਹੀ ਇਹ ਰਾਤ ਨੂੰ ਬਰਥਡੇ ਪਾਰਟੀ ਕਰਨ ਦੇ ਲਈ ਆਉਂਦੇ ਨੇ, ਤਾਂ ਪਾਰਟੀ ਕਰਨ ਤੋਂ ਬਾਅਦ ਜਿਵੇਂ ਹੀ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਕੋਲ ਜਾਂਦੇ ਨੇ, ਤਾਂ ਹਜੇ ਕਾਰ ਦੇ ਵਿੱਚ ਬੈਠਣ ਹੀ ਲੱਗਦੇ ਨੇ, ਤਾਂ ਕਾਰ ਸਵਾਰ ਆਏ ਕੁਝ ਬਦਮਾਸ਼ਾਂ ਨੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਹਾਲਾਂਕਿ ਜਿੱਥੇ ਗੱਡੀ ਦੇ ਸ਼ੀਸ਼ੇ ਭੰਨੇ ਗਏ ਬੁਰੀ ਤਰ੍ਹਾਂ ਦੇ ਨਾਲ ਗੱਡੀ, ਤਾਂ ਉੱਥੇ ਹੀ ਦੂਜੇ ਪਾਸੇ ਇਹਨਾਂ ਤਿੰਨਾਂ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕਾਂ ਦੇ ਵਿੱਚ ਦੋ ਮੁੰਡੇ ਅਤੇ ਇੱਕ ਕੁੜੀ ਸ਼ਾਮਿਲ ਹੈ, ਜੋ ਕਿ ਦਿੱਲੀ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਪੰਚਕੂਲਾ ਦੇ ਇੱਕ ਰੈਸਟੋਰੈਂਟ ਦੇ ਵਿੱਚ ਜਨਮ ਦਿਨ ਦੀ ਪਾਰਟੀ ਕਰਨ ਦੇ ਲਈ ਆਏ ਸੀ, ਤਾਂ ਕਾਰ ਸਵਾਰ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਸ਼ੁਰੂਆਤੀ ਜਾਂਚ ਦੇ ਵਿੱਚ ਗੈਂਗਵਾਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ। ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕਾਂ ਦੇ ਵਿੱਚ ਇੱਕ ਨੌਜਵਾਨ ਜਿਸ ਦਾ ਨਾਮ ਵਿੱਕੀ ਦੱਸਿਆ ਜਾ ਰਿਹਾ, ਜਿਸ ਦੇ ਕਿ ਚਾਰ ਤੋਂ ਪੰਜ ਗੋਲੀਆਂ ਲੱਗੀਆਂ ਨੇ, ਤੇ ਇੱਕ ਕੁੜੀ ਹੈ ਅਤੇ ਇੱਕ ਦੂਜਾ ਨੌਜਵਾਨ ਹੋਰ ਹੈ, ਤਾਂ ਇਹਨਾਂ ਦੇ ਵੀ ਗੋਲੀਆਂ ਲੱਗੀਆਂ ਨੇ। ਤਿੰਨਾਂ ਦਾ ਕਤਲ ਕੀਤਾ ਗਿਆ। birthday ਪਾਰਟੀ ਦੇ ਵਿੱਚ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਕਾਰ ਸਵਾਰ ਬਦਮਾਸ਼ਾਂ ਦੇ ਵੱਲੋਂ ਅਤੇ ਤਿੰਨਾਂ ਲੋਕਾਂ ਦਾ ਇਹਨਾਂ ਦਾ ਕਤਲ ਕਰ ਦਿੱਤਾ ਗਿਆ, ਜੋ ਦਿੱਲੀ ਦੇ ਰਹਿਣ ਵਾਲੇ ਸੀ। ਦਿੱਲੀ ਤੋਂ ਪੰਚਕੂਲਾ ਦੇ ਇੱਕ ਰੈਸਟੋਰੈਂਟ ਦੇ ਵਿੱਚ ਜਨਮ ਦਿਨ ਦੀ ਪਾਰਟੀ ਕਰਨ ਆਏ ਸੀ।
मोहित।
ਮੋਹਿਤ, ਅਹ ਕੀ ਮਾਮਲਾ ਸੀ ਜਿਹੜਾ ਹੁਣ ਤੁਸੀਂ ਆਏ ਇੱਥੇ, ਜਿਹੜੇ ਦੋ ਮੁੰਡੇ ਇੱਕ ਕੁੜੀ ਦੀ ਮੌਤ ਹੋ ਗਈ ਹੈ?
भाई, तीन लड़के आओ वाइट ईटीओस गाड़ी में।
ਹੂੰ।
सल्तनत के हम बाहर पार्किंग में गर्जन लगे थे, पार्टी में आए थे, उन्होंने आते हुए तपड़ गोलियाँ चलाई।
ਹੂੰ।
अब ये नहीं पता कौन थे कौन नहीं थे।
ਕੋ- ਇਹਦੀ ਪਛਾਣ ਕਿਸ ਨਾਮ ਤੋਂ ਹੋਈ ਹੈ, ਕੌਣ ਕੌਣ ਹੈ, ਕਿਉਂ ਲੈ ਕੇ ਆਏ ਨੇ?
वो एक विक्की था लड़का, उसकी डेथ हुई, एक लड़की है, दोनों नाम नहीं पता। विक्की लड़का था मेन, उसके आठ नौ गोलियाँ लगी।
ਅੱਛਾ। ਕੋਈ ਪੁਰਾਣੀ ਦੁਸ਼ਮਣੀ ਕੋਈ ਸਾਹਮਣੇ ਆਈ ਹੈ?
अभी कुछ नहीं पता।
तो वो जो साथ में लड़का लड़की थे वो कौन थे? यानी
वो उसका एक भांजा था और एक वैसी फ्रेंड थी साथ।
तो ये सभी दिल्ली के रहने वाले हैं कुछ?
हाँ, दिल्ली के थे। लड़की हिसार की है, दो लड़के दिल्ली के।
ਚੜ੍ਹਦੀ ਕਲਾ ਟਾਈਮ ਟੀਵੀ ਲਈ ਪੰਚਕੂਲਾ ਤੋਂ ਪੱਤਰਕਾਰ ਸੁਖਵਿੰਦਰ ਸੈਣੀ ਦੀ ਖਾਸ report.
For all your immigration family law needs, call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Dhaba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.